ਲਓ ਜੀ, ਸ਼ਾਮ ਦੇ ਖਾਣੇ ਦੀ ਆਪਾਂ ਕਰਦੇ ਹਾਂ ਤਿਆਰੀ। ਤੇ ਬਲੈਕ ਬਹੁਤ ਸੋਹਣਾ ਮੌਸਮ ਹੈ ਜੀ, ਠੰਡਾ ਠੰਡਾ ਹੋਇਆ ਪਿਆ।
इसी चीज के लिए तो मैंने कॉन कॉल लगाई है। सर कह रहे कॉन कॉल पे टाइम वेस्ट मत करना, तो मैंने कहा कि भाई सर डबलिंग तो होती है, होता होता है।
ਹੈਲੋ, ਸਤਿ ਸ੍ਰੀ ਅਕਾਲ ਜੀ। ਕਲੇਰ ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਬਹੁਤ ਬਹੁਤ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਪਰਮਾਤਮਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਸਵੇਰ ਦਾ ਟਾਈਮ ਆ ਤੇ ਮੈਂ ਬਣਾ ਰਹੀ ਸੀ ਖਾਣਾ, ਤੇ ਸਾਰੇ ਜਣਿਆਂ ਨੇ ਖਾਣਾ ਖਾ ਲਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਆਪਣਾ ਖਾਣਾ ਪਾ ਲਿਆ ਸੀ, ਮੈਂ ਕਿਹਾ ਚਲੋ ਖਾਂਦੀ ਹਾਂ। ਤੇ ਕਲੇਰ ਸਾਹਿਬ ਦੇ ਦੋਸਤ ਆ ਕੇ, ਉਹਨਾਂ ਲਈ ਬਣਾ ਰਹੀ ਸੀ ਮੈਂ ਚਾਹ। ਦਿਨ ਹੈਗਾ ਸ਼ਨੀਵਾਰ ਇਕੱਤੀ ਮਈ, ਸਵੇਰ ਦਾ ਟਾਈਮ ਆ ਜੀ, ਠੀਕ ਆ ਜੀ। ਤੇ ਚਲੋ ਜੀ, ਆਪਾਂ ਸਵੇਰ ਤੋਂ ਹੀ ਬਲੌਗ ਜਿਹੜਾ ਸਟਾਰਟ ਕਰਦੇ ਹਾਂ। ਸਾਰਿਆਂ ਨੇ ਖਾਣਾ ਖਾ ਲਿਆ ਤੇ ਉਸ ਤੋਂ ਬਾਅਦ ਚਾਹ ਬਣਾ ਰਹੀ ਸੀ ਮੈਂ। ਦੇਖੋ, ਇੱਥੇ ਆਪਣਾ ਖਾਣਾ ਮੇਰਾ ਪਾਇਆ ਹੋਇਆ ਹੈਗਾ। ਤੇ ਅੱਜ ਬਣਾਏ ਸੀ ਕਿ ਹਲਦੀ ਵਾਲੇ ਚੌਲ, ਹਲਦੀ ਪਾ ਕੇ ਬਣਾਏ ਸੀ, ਜਾਣੀ ਕਿ ਆਲੂ ਪਾ ਕੇ, ਪਨੀਰ ਪਾ ਕੇ, ਹੈ ਨਾ। ਤੇ ਲਓ ਜੀ, ਇੱਥੇ ਚਾਹ ਵੀ ਬਣ ਗਈ, ਠੀਕ ਆ ਜੀ। ਤੇ ਚਾਹ ਪਾ ਕੇ ਦਿੰਦੀ ਹਾਂ ਮੈਂ। ਕਲੇਰ ਸਾਹਿਬ ਦੇ ਇੱਕ ਦੋਸਤ ਆਏ ਹੋਏ ਨੇਗੇ ਤੇ ਉਹਨਾਂ ਲਈ ਚਾਹ, ਕਿਉਂਕਿ ਅੱਜ ਬਰਾਤ ਜਾਣਾ ਸੀ ਇਹਨਾਂ ਨੇ, ਤਾਂ ਕਰਕੇ ਮੈਂ ਕਿਹਾ ਫਿਰ ਵੀ ਮੈਂ ਬਾਅਦ ਦੇ ਵਿੱਚ ਹੀ ਚਾਹ ਪੀਊਂਗੀ, ਹਾਂ ਸੌਰੀ, ਖਾਣਾ ਖਾਊਂਗੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਮੇਰੀ ਪਲੇਟ ਐਵੇਂ ਹੀ ਪਈ ਸੀ। ਇੱਥੇ ਕਲੇਰ ਸਾਹਿਬ ਕਹਿੰਦੇ ਸੀ ਵੀ ਹਵਾ ਜੀ ਕੱਢਦੇ, ਚਾਹ ਠੰਡੀ ਕਰਦੇ, ਪਰ ਮੇਰਾ ਮੈਂ ਕਿਹਾ ਵੀ ਖਾਣਾ ਠੰਡਾ ਹੋ ਰਿਹਾ ਹੈਗਾ, ਤੇ ਫਿਰ ਉਹ ਇੱਦਾਂ ਹੀ ਲੈ ਗਏ ਸੀਗੇ। ਤੇ ਚਲੋ ਜੀ, ਅੱਜ ਦਾ ਵਲੌਗ ਆਪਾਂ ਸਟਾਰਟ ਕਰ ਦਿਆਂਗੇ। ਤੇ ਖਾਣਾ ਪੀਣਾ ਖਾਣ ਤੋਂ ਬਾਅਦ, ਉਸ ਤੋਂ ਬਾਅਦ ਘਰ ਦੇ ਸਾਰੇ ਕੰਮ ਕਰੂੰ। ਹੁਣ ਮੇਰੇ ਕੰਮ ਲੇਟ ਹੁੰਦੇ ਨੇ, ਪਤਾ ਨਹੀਂ ਕਿਉਂ ਉੱਠਿਆ ਨਹੀਂ ਗਿਆ। ਕੁਛ ਉੱਠਿਆ ਵੀ ਗਿਆ ਨਹੀਂ ਸੀ, ਉੱਠ ਵੀ ਜਾਂਦੀ ਚਲੋ, ਹੈ ਨਾ, ਉਹ ਤਾਂ ਚਲੋ ਟਾਈਮ 'ਤੇ ਆਦਤ ਬਣ ਜਾਂਦੀ ਹੈ ਮੇਰੀ, ਪੌਣੇ ਚਾਰ ਵਜੇ ਜਿਵੇਂ ਕਿ ਤੁਹਾਨੂੰ ਦੱਸਿਆ ਅੱਖ ਖੁੱਲ੍ਹ ਜਾਂਦੀ ਹੈਗੀ। ਅਤੇ ਪਰ ਇਹ ਹੋ ਜਾਂਦਾ ਹੁਣ ਸਾਰੇ ਰੂਮ ਰੁਕੇ ਹੁੰਦੇ ਨੇ, ਸਫਾਈ ਵੀ ਕਿੱਥੋਂ ਕਰਾਂ, ਬਾਹਰ ਗੱਡੀਆਂ ਖੜ੍ਹੀਆਂ ਹੁੰਦੀਆਂ ਨੇ, ਮੈਂ ਤੁਹਾਨੂੰ ਦਿਖਾਉਂਗੀ ਵੀ ਬਾਹਰ ਗੱਡੀਆਂ ਖੜ੍ਹੀਆਂ ਹੁੰਦੀਆਂ ਨੇ, ਬਾਹਰ ਦੀ ਸਫਾਈ ਵੀ ਨਹੀਂ ਹੁੰਦੀ ਹੈਗੀ।
ਅਤੇ ਕਹਿੰਦੇ ਨੇ ਕਿ ਅੰਦਰ ਵੀ ਜਿਵੇਂ ਇੱਕ ਰੂਮ ਦੇ ਵਿੱਚ, ਚਲੋ ਅੱਗੇ ਦੋਨੋਂ ਬੱਚੇ ਇਕੱਠੇ ਸੌਂਦੇ ਸੀ, ਹੁਣ ਪਿੰਦਰ ਮੰਜੇ 'ਤੇ ਸੌਂਦਾ, ਉਹਨੂੰ ਮੰਜੇ 'ਤੇ ਆਦਤ ਪੈ ਗਈ, ਪਤਾ ਨਹੀਂ ਕਿਉਂ ਮੰਜੇ 'ਤੇ ਸੌਂਦਾ ਗਾ, ਹੈ ਨਾ। ਫਿਰ ਕਲੇਰ ਸਾਹਿਬ ਦਾ ਵੀ ਮੰਜਾ ਹੁੰਦਾ, ਮੈਂ ਵੀ ਮੰਜੇ 'ਤੇ ਸੌਂਦੀ ਹੈਗੀ, ਹੈ ਨਾ। ਇੱਦਾਂ ਕਰਕੇ ਸਾਰੇ ਰੂਮ ਰੁਕੇ ਹੁੰਦੇ ਨੇ, ਫਿਰ ਇੱਕ ਮਤਲਬ ਕਿ ਸੋਫਾ ਏਰੀਆ ਹੀ ਬਚਦਾ ਜਿੱਥੇ ਮੈਂ ਸਫਾਈ ਕਰ ਸਕਦੀ ਹਾਂ। ਜਾਂ ਫਿਰ ਮੈਨੂੰ ਇਹ ਹੋ ਜਾਂਦਾ ਵੀ ਇੱਕ ਪਿੱਛੇ ਜਾਂ ਪੇਟੀਆਂ ਵਾਲਾ ਰੂਮ ਹੁੰਦਾ, ਚਲੋ ਪੂਜਾ ਰੂਮ ਹੋ ਗਿਆ, ਹੈ ਨਾ। ਕਿਚਨ ਦਾ ਵੀ ਉਨਾ ਟਾਈਮ ਕੰਮ ਨਹੀਂ ਖਤਮ ਹੁੰਦਾ, ਉਨਾ ਟਾਈਮ ਸਫਾਈ ਨਹੀਂ ਹੁੰਦੀ ਜਿੰਨਾ ਟਾਈਮ ਖਾਣਾ ਨਹੀਂ ਬਣਦਾ, ਹੈ ਨਾ। ਅਤੇ ਤਾਂ ਕਰਕੇ ਫਿਰ ਸਾਰੇ ਕੰਮ ਲੇਟ ਲੇਟ ਨੇ। ਹੁਣ ਇੱਥੇ ਸਾਰੇ ਕੰਮ ਕਰ ਲਏ ਸੀ, ਨਹਾ ਲਈ ਸੀ ਮੈਂ, ਕੱਪੜੇ ਧੋ ਲਏ ਸੀਗੇ ਪਹਿਲਾਂ ਹੀ, ਦੋ ਚਾਰ ਸੀਗੇ ਜਿਹੜੇ ਸੁੱਕਣੇ ਪਾਉਣ ਤੋਂ ਰਹਿੰਦੇ ਸੀ, ਉਹ ਕੱਢ ਕੇ ਮਸ਼ੀਨ ਦੇ ਵਿੱਚੋਂ ਬਾਹਰ ਸੁੱਕਣੇ ਪਾ ਰਹੀ ਹਾਂ। ਇੰਨੀ ਧੁੱਪ ਤੇਜ਼ ਆ, ਪਰ ਉਹੀ ਸ਼ਾਮ ਦੇ ਟਾਈਮ ਫਿਰ ਹਨੇਰੀ ਆਈ, ਹੈ ਨਾ, ਮੀਂਹ ਵੀ ਆਇਆ, ਉਨਾ ਹੀ ਮਿੱਟੀ ਘੱਟਾ ਫਿਰ ਇਕੱਠਾ ਹੋ ਜਾਂਦਾ। ਸੁਬਾਹ ਸਾਫ਼ ਕਰਦੇ ਹਾਂ, ਸ਼ਾਮ ਨੂੰ ਫਿਰ ਉੱਦਾਂ ਹੀ। ਹੁਣ ਤਾਂ ਲਗਾਤਾਰ ਇੱਦਾਂ ਹੀ ਹੋ ਰਿਹਾ, ਹੁਣ ਤਾਂ ਵੈਸੇ ਠੰਡ ਹੋ ਜਾਂਦੀ ਹੈ। ਚਲੋ ਇੱਥੇ ਸ਼ਾਮ ਦਾ ਟਾਈਮ ਆ, ਸਨੀ ਆ ਗਿਆ ਸੀਗਾ ਬੈਂਕ ਤੋਂ ਅਤੇ ਸਨੀ ਲੈ ਕੇ ਆਇਆ ਸੀਗਾ ਮੋਮੋਜ਼, ਫਰਾਈ ਵੀ ਲੈ ਕੇ ਆਇਆ ਸੀ ਅਤੇ ਸਟੀਮ ਵਾਲੇ ਵੀ ਲੈ ਕੇ ਆਇਆ ਸੀ, ਹੈ ਨਾ। ਅਤੇ ਚਲੋ ਜੀ ਦੋਨੇ ਜਣੇ ਖਾ ਰਹੇ ਹਾਂ ਬੈਠੇ ਇੱਥੇ। ਸਨੀ ਅੰਦਰ ਉੱਧਰ ਰੂਮ 'ਚ ਖਾ ਰਿਹਾ ਸੀ, ਮੈਂ ਇੱਧਰ ਰੂਮ 'ਚ ਬੈਠੀ ਸੀ। ਚਾਹ ਬਣਾਈ ਨਹੀਂ ਸੀ ਕਿਉਂਕਿ ਅੱਜ ਥੋੜ੍ਹਾ ਜਿਹਾ ਲੇਟ ਸੀ ਸਨੀ, ਅਤੇ ਫਿਰ ਉਹ ਮੋਮੋਜ਼ ਲੈ ਆਇਆ ਸੀ, ਉਹ ਆਪਣਾ ਲੱਗ ਗਿਆ ਸੀਗਾ, ਆਪਣਾ ਕੁਛ ਕਰਨ ਲੱਗ ਗਿਆ ਸੀਗਾ ਕਿਉਂਕਿ ਕੱਲ੍ਹ ਉਹਨੂੰ ਛੁੱਟੀ ਹੈ ਸੰਡੇ ਦੀ। ਅਤੇ ਮੈਂ ਬਸ ਖਾ ਰਹੀ ਸੀ, ਖਾ ਕੇ ਫਿਰ ਬਾਹਰ ਚੱਲਦੇ ਖਾਣੇ ਦੀ ਤਿਆਰੀ ਕਰਾਂਗੇ ਕਿਉਂਕਿ ਸ਼ਾਮ ਦਾ ਟਾਈਮ ਸੀਗਾ ਖਾਣੇ ਦੀ। ਵੈਸੇ ਤਾਂ ਤਿਆਰੀ ਮੈਂ ਬਲੈਕ ਚਨੇ ਰੱਖ ਕੇ ਆਈ ਸੀ ਉਬਲਣ ਦੇ ਲਈ, ਪਰ ਉਹਦੇ ਵਿੱਚ ਮੈਂ ਆਲੂ ਪਾਉਣੇ ਸੀਗੇ, ਮਤਲਬ ਕਿ ਵੀ ਇਕੱਠੇ ਹੀ ਉਬਲ ਜਾਣਗੇ, ਹੈ ਨਾ। ਵੀ ਗੈਸ ਦੀ ਵੀ ਚਲੋ ਬੱਚਤ ਹੋ ਜਾਂਦੀ ਹੈਗੀ ਇੱਕ ਕੰਮ ਦੇ ਨਾਲ, ਕਹਿੰਦੇ ਹੁੰਦੇ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ, ਹੈ ਨਾ। ਅਤੇ ਇਸ ਕਰਕੇ ਫਿਰ ਰੱਖੇ ਹੋਏ ਸੀ ਵੀ ਬਾਅਦ ਦੇ ਵਿੱਚ ਚਲੋ ਮੈਂ ਉਹਨਾਂ ਵਿੱਚ ਆਲੂ ਵੀ।
ਲਓ ਜੀ, ਸ਼ਾਮ ਦੇ ਖਾਣੇ ਦੀ ਆਪਾਂ ਕਰਦੇ ਹਾਂ ਤਿਆਰੀ। ਤੇ ਬਲੈਕ ਚਣਿਆਂ ਨੂੰ ਕੁਝ ਕੁ ਸੀਟੀਆਂ ਮੈਂ ਲਵਾ ਦਿੱਤੀਆਂ ਤੇ ਹੁਣ ਇਹਦੇ ਵਿੱਚ ਪਾਉਂਗੀ ਮੈਂ ਆਲੂ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ, ਜਿਹੜੇ ਇਸ ਤਰ੍ਹਾਂ ਆਲੂ ਮੈਂ ਉਹ ਕਰਕੇ ਪਾਉਣੀ ਆ, ਕਿਉਂਕਿ ਇੱਕ ਤਾਂ ਜੇ ਆਪਾਂ ਨੂੰ ਚਣਿਆਂ ਵਿੱਚ ਪਾਉਣੇ ਆ ਇਹ ਫਿਰ ਉਹ ਨਹੀਂ ਹੁੰਦੇ, ਬਲੈਕ ਜੇ ਨਹੀਂ ਹੁੰਦੇ, ਹਨਾ, ਇਹਨਾਂ ਨੂੰ ਕਲਰ ਜਿਹਾ ਨਹੀਂ ਆਉਂਦਾ ਹੈਗਾ।
ਤੇ ਲਓ ਜੀ, ਆਪਾਂ ਇਦਾਂ ਢੱਕਣ ਇਹਦਾ ਕਰ ਦਿੰਦੇ ਹਾਂ ਬੰਦ, ਚਣਿਆਂ ਵਿੱਚ ਆਪਾਂ ਰੱਖ ਦਿੰਦੇ। ਇੰਨੇ ਕੁ ਚਣੇ ਆਪਣੇ ਜਿਹੜੇ ਕੁੱਕ ਹੋ ਚੁੱਕੇ ਨੇਗੇ ਤੇ ਇਹਦੇ ਵਿੱਚ ਆਪਾਂ ਇੰਨੇ ਕੁ ਹੋ ਗਿਆ, ਦੇਖੋ ਮਤਲਬ ਹੱਥਾਂ ਨਾਲ ਥੋੜੇ ਥੋੜੇ ਫੁੱਟਦੇ ਨੇ। ਤੇ ਦੋ ਕੁ ਸੀਟੀਆਂ ਆਪਾਂ ਹੋਰ ਲਵਾ ਦਾਂਗੇ, ਨਾਲੇ ਆਪਣੇ ਚਣੇ ਤਿਆਰ ਹੋ ਜਾਣਗੇ, ਆਲੂ ਤਿਆਰ ਹੋ ਜਾਣਗੇ। ਠੀਕ ਆ ਜੀ, ਇਸ ਤਰ੍ਹਾਂ ਪ੍ਰੈਸ਼ਰ ਬਣਨ ਲੱਗ ਗਿਆ। ਹੈਲੋ ਪੂਰੀ, ਹੈਲੋ, ਆ ਜਾ।
ਤੇ ਇਦਾਂ ਦਾ ਹਜੇ ਕੁਝ ਪਤਾ ਨਹੀਂ ਵੀ ਕਦੋਂ ਕੁਝ ਹੋਊਗਾ ਕਿਉਂਕਿ ਟਾਈਮ ਹੀ ਨਹੀਂ ਮਿਲ ਰਿਹਾ ਕਿਸੇ ਨੂੰ। ਆਹ ਕਰਨਾ ਸੀ, ਪਾਈਪ ਲਾਉਣੇ ਨੇ ਤਾਂ ਜਾ ਕੇ ਆਹ ਪੋਟ ਨੇ ਜਿਹੜੇ ਇਹ ਟੰਗੇ ਜਾਣਗੇ ਤੇ ਉਸ ਤੋਂ ਬਾਅਦ ਨੈੱਟ ਲੱਗੂਗੀ। ਨੈੱਟ ਮੇਰੇ ਕੋਲ ਪਈ ਆ, ਪਰ ਹੁਣ ਉਹੀ ਹੈ ਵੀ ਮੈਂ ਇਹਨੂੰ ਇਕੱਲੀ ਲਾ ਨਹੀਂ ਸਕਦੀ ਕਿਉਂਕਿ ਇਹ ਕਾਫੀ ਜ਼ਿਆਦਾ ਵਜਨ ਵੀ ਆ, ਹਾਈਟ ਵੀ ਹੈ ਜੀ, ਹੈ ਨਾ। ਤੇ ਦੇਖਦੇ ਹਾਂ ਹੁਣ ਕਲੀਰ ਸਾਹਿਬ ਕਦੇ ਕੱਲ੍ਹ ਕਹਿ ਦਿੰਦੇ ਨੇ, ਸੁਬਾਹ ਕਹਿ ਦਿੰਦੇ ਨੇ, ਸ਼ਾਮ ਨੂੰ ਕਹਿ ਦਿੰਦੇ ਨੇ, ਪਰ ਟਾਈਮ ਨਹੀਂ ਮਿਲਦਾ ਉਹਨਾਂ ਨੂੰ। ਇੱਕ ਰਾਊਂਡ ਆਪਾਂ ਉੱਪਰ ਕੋਠੇ ਤੇ ਲਾ ਕੇ ਆਉਂਦੇ ਹਾਂ, ਠੀਕ ਹੈ ਜੀ। ਤੇ ਹਜੇ ਇਹ ਕੰਮ ਵੀ ਨਹੀਂ ਕਰਵਾਇਆ ਗਿਆ। ਪਹਿਲਾਂ ਮੈਂ ਦੋ ਕੁ ਬਰਤਨ ਸਾਫ਼ ਕਰਦਾ, ਫਿਰ ਚੱਲਦੇ ਹਾਂ।
ਲਓ ਜੀ, ਉੱਪਰ ਲਾ ਕੇ ਆਉਣਾ ਪੱਕ ਗੇੜਾ। ਦੇਖੋ ਉੱਪਰ ਦਾ ਮੌਸਮ, ਤੇ ਇੱਥੇ ਪਹਿਲਾਂ ਕੋਇਲ ਬੋਲਦੀ ਸੀਗੀ। ਬੱਦਲਵਾਈ ਦੇਖੋ ਪੂਰੀ ਬਣੀ ਹੋਈ ਆ, ਘੈਂਟ ਆ ਮੌਸਮ, ਠੰਡੀ ਠੰਡੀ ਹਵਾ ਚੱਲ ਰਹੀ ਹੈਗੀ। ਸਾਡੀ ਗੁਆਂਢੀਆਂ ਦਾ ਘਰ ਬਣ ਰਿਹਾ, ਨਵਾਂ ਕਿਚਨ, ਨਵਾਂ ਬਾਥਰੂਮ ਆਹ ਵਾਲੇ ਘਰ ਵਾਲਿਆਂ ਦਾ। ਆਹ ਦੇਖੋ ਨਿਊ ਪੈ ਰਿਹਾ, ਨਿਸ਼ਾਨ ਦੇਖੋ ਖੇਡ ਰਿਹਾ ਨਿਸ਼ਾਨ, ਸਿੰਕ ਤੇ ਕੁਛ ਕਰ ਰਿਹਾ। ਦੇਖੋ ਆਹ ਦੇਖੋ, ਪਤਾ ਨਹੀਂ ਹੈਂਡ ਵਾਸ਼ ਕਰ ਰਿਹਾ, ਪਤਾ ਨਹੀਂ ਸਿੰਕ ਵਾਸ਼ ਕਰ, ਵਾਸ਼ ਬੇਸ਼ਨ ਵਾਸ਼ ਕਰ ਰਿਹਾ, ਸਾਫ਼ ਕਰ ਰਿਹਾ, ਵਾਸ਼ ਬੇਸ਼ਨ ਨੂੰ ਸਾਫ਼ ਕਰਨ ਲੱਗਿਆ ਹੋਇਆ ਹੈਗਾ। ਦੇਖੋ ਮਿਹਨਤੀ ਮੁੰਡਾ। ਮੰਮੀ ਰੋਕ ਰਹੀ ਉਹਦੀ, ਕਹਿੰਦੀ ਕਿਉਂ। ਬਹੁਤ ਸੋਹਣਾ ਮੌਸਮ ਹੈ ਜੀ, ਠੰਡਾ ਠੰਡਾ ਹੋਇਆ ਪਿਆ। ਤੇ ਸਾਡਾ ਹਜੇ ਇਧਰੋਂ ਕੁਛ ਨਹੀਂ ਬਣਿਆ। ਆਹ ਦੇਖੋ ਜੀ ਉਦਾਂ ਹੀ ਪਿਆ ਹੈਗਾ ਤੇ ਕੁਛ ਨਹੀਂ ਬਣਿਆ ਹੈਗਾ। ਦੇਖਦੇ ਹੁਣ ਕਦੋਂ ਤੱਕ ਕੋਈ ਮਿਸਤਰੀ ਨਹੀਂ ਮਿਲ ਰਿਹਾ ਹੈਗਾ। ਹਵਾ ਬਹੁਤ ਸੋਹਣੀ ਠੰਡੀ ਠੰਡੀ ਚੱਲ ਰਹੀ ਹੈਗੀ। ਨਿਸ਼ਾਨ ਕੀ ਕਰਦਾ? ਅਰੇ ਨਿਸ਼ਾਨ ਕੀ ਕਰਦਾ ਹੈ? ਵਾਸ਼ ਬੇਸਿਨ ਸਾਫ਼ ਕਰਦਾ। ਕਾਹਦੇ ਨਾਲ ਕਰੀ ਜਾਂਦਾ ਹੈ? ਕਾਹਦੇ ਨਾਲ ਕਰੀ ਜਾਂਦਾ?
ਇੱਥੇ ਨਾ ਮੈਂ ਖੜ੍ਹੇ ਖੜ੍ਹੇ ਪਾਵੇ ਗਿਣਨ ਲੱਗ ਗਈ ਸੀ, ਜਿਹੜੇ ਪਾਵੇ ਮਤਲਬ ਸਾਬਤੇ ਸੀਗੇ, ਠੀਕ ਸੀਗੇ, ਉਹਨਾਂ ਨੂੰ ਗਿਣਦੀ ਸੀ ਵੀ ਉੱਧਰਲੀ ਸਾਈਡ ਤੋਂ ਵੀ ਪਾਵੇ ਚੱਕ ਕੇ ਇੱਧਰ ਲਾ ਦਾਂਗੇ, ਵੀ ਇੱਧਰ ਸਾਰਾ ਏਰੀਆ ਵਧੀਆ ਹੋ ਜੂ, ਇੱਕ ਖੂੰਜੇ ਦੇ ਵਿੱਚ ਬਚੂਗਾ, ਉੱਥੇ ਪਲੇਨ ਆਪਾਂ ਜਿਹੜੀਆਂ ਇੱਟਾਂ ਨੇ ਉਹ ਲਾ ਦੇਵਾਂਗੇ, ਹੈ ਨਾ। ਇੱਦਾਂ ਕਰਕੇ ਬਸ ਹੋ ਜੂਗਾ ਸਾਰਾ।
ਹੈ ਇੱਥੇ ਪਈ ਤੇ ਇੱਕ।
ਲਓ ਜੀ, ਕੋਠੇ ਤੋਂ ਮੈਂ ਆ ਗਈ ਸੀ ਨੀਚੇ, ਕਿਉਂਕਿ ਸ਼ਾਮ ਦੇ ਟਾਈਮ ਨਾ ਵਧੀਆ ਲੱਗਦਾ। ਵੈਸੇ ਵੀ ਅੱਜ ਠੰਡੀ ਠੰਡੀ ਹਵਾ ਚੱਲੀ ਸੀਗੀ, ਮੀਂਹ ਪਿਆ, ਹਨੇਰੀ ਚੱਲੀ ਆ, ਪਰ ਘਰ ਦਾ ਪੂਰਾ ਗੰਦਾ ਕਰਤਾ। ਇੱਕ ਵਾਰ ਤਾਂ ਮੈਂ ਝਾੜੂ ਲਾਤਾ, ਮੀਂਹ ਥੋੜ੍ਹਾ ਆਇਆ ਸੀ, ਗੰਦ ਜ਼ਿਆਦਾ ਪੈ ਗਿਆ ਕਿਉਂਕਿ ਹਨੇਰੀ ਜ਼ਿਆਦਾ ਸੀਗੀ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਇੱਥੇ ਮਸਾਲਾ ਕਰਨ ਤਿਆਰ। ਅਤੇ ਉੱਧਰ ਜਿਵੇਂ ਕਿ ਤੁਹਾਨੂੰ ਦੱਸਿਆ ਚਨੇ ਉਬਲਣੇ ਰੱਖੇ ਹੋਏ ਨੇ, ਦਿਖਾਏ ਸੀ ਤੁਹਾਨੂੰ।
ਤੇ ਨਾਲ ਹੀ ਇੱਥੇ ਮਸਾਲਾ ਤਿਆਰ ਕਰਕੇ ਮੈਂ ਪਹਿਲਾਂ ਹੀ ਤੜਕਾ ਲਾ ਕੇ ਰੱਖ ਦਿੰਦੀ ਮਸਾਲੇ ਨੂੰ ਭੁੰਨ ਕੇ। ਤੇ ਲਓ ਜੀ, ਇੱਥੇ ਮਸਾਲਾ ਮੈਂ ਭੁੰਨਣ ਦੀ ਤਿਆਰੀ ਕਰ ਰਹੀ ਸੀ। ਬਸ ਮਸਾਲਾ ਭੁੰਨ ਕੇ ਉਸ ਤੋਂ ਬਾਅਦ ਇਹ ਰੱਖ ਦੂੰਗੀ ਸਾਈਡ 'ਤੇ। ਜਦੋਂ ਆਲੂ ਤੇ ਉਹ ਹੋ ਗਏ, ਉਦੋਂ ਫਿਰ ਆਪਾਂ ਮਿਕਸ ਕਰ ਦਾਂਗੇ ਇਹਦੇ ਵਿੱਚ। ਤੇ ਨਾਲ ਹੀ ਮੈਂ ਆਟਾ ਗੁੰਨਤਾ ਸੀਗਾ। ਬਹੁਤ ਟਾਈਮ ਪਿਆ ਸੀ ਪਰ ਹਜੇ ਖਾਣਾ ਬਣਾਉਣ ਦੇ ਵਿੱਚ, ਪਰ ਸਾਰੀ ਤਿਆਰੀ ਮੈਂ ਪਹਿਲਾਂ ਹੀ ਕਰਤੀ ਸੀ। ਬਸ ਜਿਵੇਂ ਜਿਵੇਂ ਮੈਨੂੰ ਟਾਈਮ ਲੱਗਦਾ ਜਾਂਦਾ, ਉਵੇਂ ਉਵੇਂ ਮੈਂ ਕੰਮ ਜਿਹੜੇ ਆਪਣੇ ਖਤਮ ਕਰਦੀ ਜਾਂਦੀ ਹਾਂ, ਕਿਉਂਕਿ ਹੁਣ ਬਹੁਤ ਜ਼ਿਆਦਾ ਕੰਮ ਹੋ ਗਏ ਨੇ। ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਇੱਥੇ ਧੂਫ ਜਿਹੜੀ ਕੀਤੀ ਹੈ, ਸਮਰਾਣੀ ਕੱਪ ਵਾਲੀ ਧੂਫ, ਉਹ ਲੱਗ ਗਈ ਸੀ। ਆ ਦੇਖੋ, ਇਸ ਤਰ੍ਹਾਂ ਨਾ ਜਿਹੜੀ ਇਹ ਧੂਫ ਹੁੰਦੀ ਹੈ, ਇਹ ਧੂਫ ਨੂੰ ਬਸ ਇੱਦਾਂ ਜਿਹੜਾ ਕੱਪ ਹੁੰਦਾ, ਕੱਪ ਨੂੰ ਆਪਾਂ ਜਲਾਉਣਾ ਹੁੰਦਾ ਤੇ ਬਹੁਤ ਵਧੀਆ ਫਰੈਗਨੈਂਸ ਆ ਇਹ ਵਾਲੀ ਧੂਫ ਦੀ, ਇੰਨੀ ਵਧੀਆ ਹੈਗੀ ਪੂਰਾ ਘਰ। ਮੈਂ ਕਹਿੰਦੀ ਹਾਂ ਜਿੱਦਣ ਦੀ ਮੈਂ ਇਹ ਧੂਫ ਕਰਨ ਲੱਗੀ ਹਾਂ, ਬਰਕਤਾਂ ਹੀ ਬਰਕਤਾਂ ਨੇ ਘਰ ਦੇ ਵਿੱਚ। ਮਤਲਬ ਵਧੀਆ ਫੀਲ ਹੁੰਦਾ, ਇੱਕ ਨੈਗੇਟਿਵਿਟੀ ਹੁੰਦੀ ਹੈ ਜਿਹੜੀ ਉਹ ਦੂਰ ਹੁੰਦੀ ਹੈ, ਹੈ ਨਾ। ਵਧੀਆ ਫੀਲ ਹੁੰਦਾ ਘਰ ਦੇ ਵਿੱਚ ਇੱਦਾਂ ਸਾਰੇ। ਮੈਂ ਕਹਿੰਦੀ ਹਾਂ ਧੂਫ ਕਰਨੀ ਚਾਹੀਦੀ ਇਹ ਵਾਲੀ ਧੂਫ ਆ ਜਿਹੜੀ, ਚਾਹੇ ਤੁਸੀਂ ਗੁੱਗਲ ਧੂਫ ਵੀ ਕਰ ਸਕਦੇ ਹੋ, ਹੈ ਨਾ, ਉਹਦੇ ਵਿੱਚ ਕੋਈ ਵੀ ਸਮੱਗਰੀ ਮਿਕਸ ਕਰ ਲਓ ਲਿਆ ਕੇ, ਪਰ ਸ਼ਾਮ ਦੇ ਟਾਈਮ ਜ਼ਰੂਰ ਕਰਿਆ ਕਰੋ ਇਹ ਵਾਲੀ ਧੂਫ, ਹੈ ਨਾ। ਮੈਨੂੰ ਤਾਂ ਆਦਤ ਪੈ ਗਈ, ਮੈਨੂੰ ਕੀ ਸਨੀ ਨੂੰ ਵੀ ਆਦਤ ਪੈ ਗਈ। ਜਿਸ ਦਿਨ ਮੈਂ ਕਈ ਵਾਰ ਲੇਟ ਹੋ ਜਾ, ਹੈ ਨਾ, ਤਾਂ ਉਹ ਜ਼ਰੂਰ ਪੁੱਛਦਾ ਹੁੰਦਾ ਵੀ ਅੱਜ ਧੂਫ ਨਹੀਂ ਕੀਤੀ। ਉਹਨੂੰ ਇਹਦੀ ਫਰੈਗਨੈਂਸ ਬਹੁਤ ਵਧੀਆ ਲੱਗਦੀ, ਕਹਿੰਦਾ ਮੰਮੀ ਖੁਸ਼ਬੂ ਇਹਦੀ ਬਹੁਤ ਵਧੀਆ ਹੈਗੀ, ਹੈ ਨਾ। ਪਰ ਮੈਨੂੰ ਤਾਂ ਨਹੀਂ ਆਉਂਦੀ, ਮੇਰਾ ਤਾਂ ਨੱਕ ਹੀ ਬਿਲਕੁਲ ਪਤਾ ਨਹੀਂ ਕਿਉਂ ਬੰਦ ਹੀ ਹੋ ਗਿਆ, ਮੈਨੂੰ ਤਾਂ ਬਿਲਕੁਲ ਵੀ ਕੋਈ ਫਰੈਗਨੈਂਸ ਨਹੀਂ ਆ ਰਹੀ, ਹੈ ਨਾ। ਅਤੇ ਪਤਾ ਨਹੀਂ ਕੀ ਹੋਇਆ ਗਾ, ਜਿਵੇਂ ਕਾਫੀ ਟਾਈਮ ਤੋਂ ਮੈਨੂੰ ਤਾਂ ਮਹੀਨੇ ਦੋ ਮਹੀਨਿਆਂ ਤੋਂ ਇੱਦਾਂ ਹੀ ਹੋ ਰਿਹਾ ਹੈਗਾ, ਪਰ ਉਹਨੂੰ ਵਧੀਆ ਲੱਗਦੀ ਆ। ਬਾਕੀ ਠੀਕ ਆ, ਚਲੋ, ਹੈ ਨਾ, ਘਰ ਦੇ ਵਿੱਚੋਂ ਸੁਬਾਹ ਸ਼ਾਮ ਚਲੋ ਜੋ ਜਿਵੇਂ ਵੀ ਆਪਾਂ ਹੁੰਦਾ ਆਪਣੇ ਘਰ ਦਾ ਇੱਕ, ਹੈ ਨਾ, ਵੀ ਕੋਈ ਸੁਬਾਹ ਤੋਂ ਜੋ ਜੋਤ ਬੱਤੀ ਧੂਫ ਕਰਦੇ ਆ, ਕੋਈ ਸ਼ਾਮ ਨੂੰ ਕਰਦੇ। ਮੈਂ ਸ਼ਾਮ ਨੂੰ ਕਰਦੀ ਹਾਂ, ਜਿਹੜੀ ਜੋਤ ਬੱਤੀ ਆ, ਹੈ ਨਾ, ਉਹ ਮੈਂ ਸ਼ਾਮ ਨੂੰ ਹੀ ਕਰਦੀ ਹਾਂ। ਸੁਬਾਹ ਵੀ ਮੈਂ ਇਹ ਵਾਲਾ ਕੱਪ ਜਿਹੜਾ ਜਲਾ ਦਿੰਦੀ ਹੁੰਦੀ ਹੈਗੀ, ਅਤੇ ਜਦੋਂ ਮੇਰੀ ਸਫਾਈ ਹੋ।
ਇੱਥੇ ਚਨੇ ਵੀ ਜਿਹੜੇ ਉਬਲ ਗਏ ਨੇਗੇ, ਆਹ ਦੇਖੋ ਕਿੰਨਾ ਵਧੀਆ ਕਲਰ ਆਇਆ। ਤੇ ਇੱਥੇ ਆਲੂ ਨੇ ਜਿਹੜੇ, ਇਹ ਵੀ ਦੇਖੋ ਬਿਲਕੁਲ ਫੁੱਟ ਰਹੇ ਨੇ ਨਾ, ਆਲੂ ਵੀ ਉਬਲ ਗਏ। ਤੇ ਇਹਦੇ ਨਾਲ ਕੀ ਹੈ, ਸਾਡੇ ਗੈਸ ਦੀ ਵੀ ਬਚਤ ਹੁੰਦੀ ਹੈ, ਹਨਾ। ਬਸ ਕੱਲਾ ਮਸਾਲਾ ਭੁੰਨਣਾ, ਤੋਂ ਬਾਅਦ ਆਪਾਂ ਉਬਾਲ ਦੇਣਾ ਗਾ ਇਹਨੂੰ, ਹਨਾ, ਤੇ ਸਬਜ਼ੀ ਆਪਣੀ ਤਿਆਰ ਹੋਈ ਹੋਈ। ਨਹੀਂ ਆਪਾਂ ਨੂੰ ਕੱਚੇ ਆਲੂ ਨੂੰ ਫਿਰ ਟਾਈਮ ਲੱਗਦਾ ਗਾ, ਠੀਕ ਆ। ਵੈਸੇ ਵੀ ਟੇਸਟੀ ਬਣਦੀ ਹੈ ਸਬਜ਼ੀ, ਹਨਾ। ਤੇ ਲਓ ਜੀ, ਹੁਣ ਆਪਾਂ ਇਹ ਦੋਨੋਂ ਚੀਜ਼ਾਂ ਇਹਨੂੰ ਥੋੜ੍ਹੇ ਜਿਹਾ ਉਹ ਕਰ ਲੈਂਦੇ, ਮੈਸ਼ ਮਿਕਸ ਕਰ ਦਿੰਦੇ ਹਾਂ ਆਪਾਂ। ਇੱਧਰ ਮਸਾਲਾ ਆਪਣਾ ਤਿਆਰ ਆ, ਪਹਿਲੇ ਹੀ ਮੈਂ ਬਣਾ ਕੇ ਰੱਖ ਲਿਆ ਸੀਗਾ। ਜਦੋਂ ਵੀ ਮੈਨੂੰ ਹੁਣ ਟਾਈਮ ਮਿਲਦਾ ਹੁਣ ਆਪਣਾ, ਮੈਂ ਉਹਦੇ ਨਾਲ ਦੀ ਨਾਲ ਕੰਮ ਜਿਹੜੇ ਖਤਮ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਆਏ ਨੇ ਕਲੇਰ ਸਾਹਿਬ ਫਰੂਟ, ਨਿੰਬੂ, ਸਬਜ਼ੀ ਵੀ ਲੈ ਕੇ ਆਏ ਸੀਗੇ। ਆਹ ਲੈ ਕੇ ਆਏ ਸੀ ਆਲੂ ਉੱਲੂ, ਹਨਾ, ਕੀ ਕਹਿੰਦੇ ਨੇ ਉਹ, ਪਰ ਇਹਨੂੰ ਮੈਂ ਬਾਹਰ ਰੱਖੂੰਗੀ ਕਿਉਂਕਿ ਫਰਿੱਜ ਦੇ ਵਿੱਚ ਕਿਤੇ ਵੀ ਜਗ੍ਹਾ ਨਹੀਂ ਹੈਗੀ ਇਹਨੂੰ ਰੱਖਣ ਦੇ ਲਈ।
ਲਓ ਜੀ, ਇੱਥੇ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਸੀ, ਕਲੇਰ ਸਾਹਿਬ ਆ ਗਏ ਸੀਗੇ ਘਰ ਤੇ ਮੈਂ ਬਣਾ ਰਹੀ ਸੀ ਫੁਲਕੇ। ਮੈਂ ਦੇਖ ਰਹੀ ਸੀਗੀ ਕਿਉਂਕਿ ਖੜਕਾ ਹੋਇਆ ਨਾ ਸਕੂਟੀ ਦਾ, ਮੈਨੂੰ ਇਹ ਸੀ ਵੀ ਪਿੰਦਰ ਆ ਗਿਆ। ਤੇ ਅੱਜ ਹੈਗੇ ਆ ਤੁਹਾਡੇ ਸਾਰਿਆਂ ਲਈ ਗੁੱਡ ਨਿਊਜ਼, ਹੈ ਨਾ ਜੀ। ਤੇ ਬਹੁਤ ਸੋਹਣਾ ਦਿਨ ਚੜ੍ਹਿਆ ਅੱਜ, ਹੈ ਨਾ, ਪਰਮਾਤਮਾ ਨੇ ਬਹੁਤ ਵਧੀਆ ਦਿਨ ਲਿਆਂਦਾ। ਤੇ ਚਲੋ ਤਾਂ ਦਿਨ ਤਾਂ ਦੇਖੋ ਸਾਰੇ ਹੀ ਵਧੀਆ ਹੁੰਦੇ ਨੇ, ਪਰ ਤੁਹਾਨੂੰ ਦੇਵਾਂਗੇ ਥੋੜ੍ਹੀ ਦੇਰ ਬਾਅਦ ਜਿਹੜੀ ਆਪਣੀ ਖੁਸ਼ਖਬਰੀ ਹੈ ਨਾ, ਉਹ ਥੋੜ੍ਹੀ ਦੇਰ ਬਾਅਦ ਦਿੰਦੇ ਹਾਂ ਤੁਹਾਨੂੰ, ਹੈ ਨਾ।
ਤੇ ਇੱਧਰ ਆਪਾਂ ਜਿਹੜੇ ਆਲੂ ਸੀ ਇਸ ਤਰ੍ਹਾਂ ਬਰੀਕ ਬਰੀਕ ਮੈਸ਼ ਕਰ ਲਏ ਮੈਂ, ਹੈ ਨਾ, ਕਿਉਂਕਿ ਇਹਦੇ ਨਾਲ ਗ੍ਰੇਵੀ ਵੀ ਗਾੜੀ ਹੋ ਜੂਗੀ ਤੇ ਸਬਜ਼ੀ ਵੀ ਆਪਣੀ ਬਣ ਕੇ ਤਿਆਰ ਆ। ਬਸ ਇਹਨੂੰ ਕੀ ਆਪਾਂ ਉਬਾਲ ਦੇਣਾ ਹੁੰਦਾ ਗਾ, ਹੈ ਨਾ। ਹੁਣ ਮੈਨੂੰ ਇਹ ਚੀਜ਼ ਵਧੀਆ, ਦੇ ਵਿੱਚ ਕੋਈ ਵੀ ਟੇਸਟ ਦੇ ਵਿੱਚ ਕੋਈ ਵੀ ਅੰਤਰ ਨਹੀਂ ਹੁੰਦਾ। ਜੇ ਆਪਾਂ ਚਨਿਆਂ ਦੇ ਵਿੱਚ ਆਲੂ ਉਬਾਲਦੇ ਹਾਂ, ਹੈ ਨਾ, ਟੇਸਟ ਵਿੱਚ ਕੋਈ ਅੰਤਰ ਨਹੀਂ ਹੁੰਦਾ, ਟੇਸਟ ਵਧੀਆ ਹੀ ਆਉਂਦਾ ਗਾ। ਪਰ ਇਹ ਆਪਣੇ ਗੈਸ ਦੀ ਵੀ ਬਚਤ ਹੋ ਜਾਂਦੀ ਆ, ਹੈ ਨਾ।
ਲਓ ਜੀ, ਆਹ ਗੁੱਡ ਨਿਊਜ਼ ਆ, ਆਹ ਖੁਸ਼ਖਬਰੀ, ਆਪਾਂ ਨਵੀਂ ਜਿਹੜੀ ਕਾਰ ਲੈ ਲਈ ਆ। ਤੇ ਪਿੰਦਰ ਇੱਥੇ ਪਤਾ ਨਹੀਂ ਕਿਹੜੇ ਸ਼ਹਿਰ ਗਿਆ ਹੋਇਆ, ਕਾਫੀ ਦੂਰ ਹੈਗਾ, ਤੇ ਅਲੋਏ ਵੀਲ ਜਿਹੜੇ ਲਵਾ ਰਿਹਾ ਸੀਗਾ ਤੇ ਉਹਨੂੰ ਬੜਾ ਸ਼ੌਕ ਹੁੰਦਾ ਅਲੋਏ ਵੀਲ ਦਾ, ਕਹਿੰਦਾ ਅਲੋਏ ਵੀਲ ਲਵਾ ਕੇ ਹੀ ਗੱਡੀ ਘਰ ਵਾੜਨੀ ਆ। ਚਲੋ ਜੀ, ਬਾਅਦ ਚ ਮਿਲਦੇ ਆ, ਤੁਹਾਨੂੰ ਦਿਖਾਉਂਦੇ ਆ ਫਿਰ, ਠੀਕ ਆ ਜੀ, ਵੀ ਕਿਹੜੀ ਗੱਡੀ ਹੈ, ਕਿਵੇਂ ਆ, ਬਾਕੀ ਤੁਹਾਨੂੰ ਪਿੰਦਰ ਦੱਸੂਗਾ ਵੀਡੀਓ 'ਚ।
ਓਏ ਓਏ, ਤੇ ਕਹੋ ਕੀ ਤੇਰਾ ਨਾਮ, ਕੀ ਹੈ, ਇੱਕ ਨਾਮ ਕੀ ਹੈ ਤੇਰਾ? ਉਹਦੇ ਕੱਚ ਉਤਰੇ ਨੇ ਆਏ ਦੇ ਕੱਚ ਨੇ।
ਕਿਉਂ ਲਾਡੀ, ਓਕੇ ਜਮਾ ਬਣ ਗਈ ਗੱਲ? ਇਹ ਸੈਂਟਰ ਤੇ ਕਿਸੇ ਨੇ ਪਾਇਆ ਤਾਂ ਨੀ ਉਹਨਾਂ ਐਡੇ ਟਾਇਰ ਯਾਰ ਹੈ ਅਠਾਰਾਂ ਇੰਚ ਮੈਂ ਨੋਵਾ ਦੇ ਵੀ ਨਹੀਂ ਪਾਏ ਸੀਗੇ ਵੀ ਨਾਲ ਲੱਗੂਗੀ, ਫਿਰ ਇਹਦੇ ਗਰਾਰੀ ਸੀ। ਹਾਂਜੀ ਬਾਈ ਜੀ, ਕਿਵੇਂ, ਓਕੇ?
ਓਕੇ ਵੀਰ, ਬਿਲਕੁਲ।
ਜਮਾ ਦੰਦ ਹੁਣ ਤਾਂ ਨੀ ਨਾਲ ਲੱਗਦੀ?
ਨਾ ਨਾ, ਹੁਣ ਨਹੀਂ ਲੱਗਦੇ ਬਿਲਕੁਲ ਵੀ।
ਨਹੀਂ, ਅਠਾਰਾਂ ਇੰਚ ਪੈਂਦੇ ਨਹੀਂ ਹੁੰਦੇ ਨਾ ਇਹਨਾਂ ਦੇ, ਬਹੁਤ ਮੁਸ਼ਕਲ ਚੜਦੇ ਆ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਗੱਡੀ ਕੰਪਨੀ ਫਿੱਟਰ ਤੋਂ ਬਹੁਤ ਉੱਚੀ ਚੱਕੀ ਗਈ, ਘੱਟੋ ਘੱਟ ਛੇ ਛੇ ਇੰਚ ਉੱਚੀ ਚੱਕੀ ਗਈ ਗੱਡੀ ਕੰਪਨੀ ਕੰਪਨੀ ਤੋਂ। ਓਕੇ ਜਮਾ ਓਕੇ, ਗੱਲ ਬਣ ਗਈ, ਸੋਹਣੀ ਬਹੁਤ ਲੱਗਣ ਲੱਗੀ ਪਹਿਲਾਂ ਤੋਂ।
ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ, ਕਿਉਂਕਿ ਅਸੀਂ ਕਾਫੀ ਟਾਈਮ ਤੋਂ ਪਿੰਦਰ ਦਾ ਹੀ ਵੇਟ ਕਰ ਰਹੇ ਸੀਗੇ ਵੀ ਆਵੇ ਤਾਂ ਖਾਣਾ ਖੂਣਾ ਖਾ ਕੇ ਸੋਈਏ। ਇੱਕ ਆਪਾਂ ਨੂੰ ਖੁਸ਼ੀ ਵੀ ਹੁੰਦੀ ਹੈ ਵੀ ਨਵੀਂ ਚੀਜ਼ ਘਰ ਆ ਰਹੀ ਹੈ ਨਾ। ਤੇ ਲਓ ਜੀ, ਇੱਥੇ ਮੈਂ ਗੇਟ ਖੋਲ੍ਹਿਆ ਗਾ, ਸਨੀ ਵੀਡੀਓ ਸ਼ੂਟ ਕਰ ਰਿਹਾ ਸੀ ਤੇ ਆਪਾਂ ਤੇਲ ਚੋਣੇ ਆ, ਕਿਉਂਕਿ ਨਵੀਂ ਚੀਜ਼ ਘਰ ਆਈ ਆ, ਹਨਾ। ਤੇ ਪਰਮਾਤਮਾ ਚਲੋ ਤਰੱਕੀਆਂ ਬਖਸ਼ਿਸ਼ ਕਰਨ, ਬੱਚਿਆਂ ਨੂੰ ਵਾਧਾ ਹੋਵੇ, ਹਨਾ, ਨਵੀਂ ਚੀਜ਼ ਆਈ ਇਹ ਆਪਾਂ ਨੂੰ ਭਾਗ ਲਾਵੇ, ਹਨਾ। ਲੋਹਾ ਵਧੀਆ ਹੋਵੇ, ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ, ਹਨਾ। ਪਰ ਜਿੰਨਾ ਤੋਂ ਅਸੀਂ ਲਈ ਉਹ ਕਹਿੰਦੇ ਵੀ ਲੋਹਾ ਬਹੁਤ ਭਾਗਾਂ ਵਾਲਾ, ਪਰ ਆਪਣੇ ਆਪਣੇ ਕਰਮ ਹੁੰਦੇ ਨੇ ਜੀ, ਹਨਾ, ਤੇ ਆਪਣੇ ਆਪਣੇ ਕਰਮਾਂ ਦਾ ਹੀ ਆਪਾਂ ਨੂੰ ਫਲ ਮਿਲਦਾ ਗਾ। ਚਲੋ ਪਰਮਾਤਮਾ ਕਰੇ ਸਭ ਨੂੰ ਤੰਦਰੁਸਤੀ ਬਖਸ਼ਣ। ਮੈਂ ਤਾਂ ਕਹਿੰਦੀ ਹਾਂ ਸਭ ਦੇ ਘਰ ਰੋਜ਼ ਖੁਸ਼ੀਆਂ ਆਉਣ, ਪਰਮਾਤਮਾ ਕਿਸੇ ਨੂੰ ਵੀ ਕੋਈ ਦੁੱਖ ਨਾ ਦੇਵੇ, ਹਨਾ। ਤੇ ਲਓ ਜੀ, ਗੱਡੀ ਆਪਣੇ ਘਰ ਆ ਗਈ, ਇਹੀ ਆਪਣੀ ਖੁਸ਼ਖਬਰੀ ਸੀਗੀ।